ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਜੀ ਕੀ ਹਾਲ ਚਾਲ ਆ? ਅਸੀਂ ਬਿਲਕੁਲ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਬਿਲਕੁਲ ਠੀਕ ਠਾਕ ਹੋਵੋਗੇ।
ਹਾਂਜੀ।
ਸੋ ਅਸੀਂ ਹਾਜ਼ਰ ਹੋ ਗਏ ਹਾਂ ਇੱਕ ਵਾਰੀ ਫੇਰ ਪ੍ਰੋਗਰਾਮ ਲੈ ਕੇ, ਭੁੱਲ ਗਿਆ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਹੁਤ ਪਿਆਰ ਦਿੱਤਾ ਤੁਸੀਂ ਤੇ ਬਹੁਤ ਪਿਆਰ ਦਿੰਦੇ ਆ, ਇਦਾਂ ਹੀ ਪਿਆਰ ਦਿੰਦੇ ਰਹੀਓ ਤੇ ਇਦਾਂ ਹੀ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਰਹੀਏ, ਹਨਾ।
ਹਾਂਜੀ। ਕਰਦੇ ਰਹੀਏ। ਹਾਂਜੀ।
ਤੇ ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦਿੰਨੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਕੇਲਾ। ਐਤਕੀ ਬਹੁਤ ਜਵਾਬ ਆਪਾਂ ਨੂੰ ਸਹੀ ਆਏ ਆ, ਤਾਂ ਬਾਤ ਵੀ ਤੁਹਾਨੂੰ ਦੁਬਾਰਾ ਦੱਸ ਦਿੰਨੇ ਆ।
ਬਿਲਕੁਲ,
ਬਾਤ ਕੀ ਸੀਗੀ? ਨਾ ਗੁਠਲੀ ਦੇਖੀ ਨਾ ਬੀਜ ਦੇਖਿਆ, ਹਰ ਮੌਸਮ ਵਿੱਚ ਵਿਕਦਾ ਦੇਖਿਆ।
ਹਰ ਮੌਸਮ ਵਿੱਚ ਵਿਕਦਾ ਦੇਖਿਆ।
ਹਾਂਜੀ, ਇਹਦਾ ਆਨਸਰ ਸੀ ਕੇਲਾ, ਬਨਾਨਾ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ, ਹਨਾ।
ਹਾਂਜੀ।
ਤੇ ਇੱਥੇ ਆ ਜੀ ਸਾਡੇ ਕੋਲ ਬਲਵਿੰਦਰ ਕੌਰ,
ਹਾਂਜੀ।
Suvinder Mohali, Punjabi lifestyle, Punjabi kitchen vlog, Kulwant Kalsi, UP ਦੇ ਪੰਜਾਬੀ ਪਿੰਡ, ਯੋਗਰਾਜ ਸੁਖਾਨਾ।
ਹਾਂਜੀ। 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 ਹਾਂਜੀ।
ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਚੈਨਲ ਤੇ ਆਏ ਆ ਤੇ ਬਹੁਤ ਚੰਗਾ ਲੱਗਦਾ ਸਾਨੂੰ।
ਹਾਂਜੀ। ਬਿਲਕੁਲ।
ਤੇ ਮੇਰੇ ਖਿਆਲ ਨਾਲ ਵੀ ਅਸੀਂ ਸਾਰਿਆਂ ਨੂੰ, ਜਿੰਨੇ ਵੀ ਸਾਡੇ ਯਾਰ ਦੋਸਤ ਭੈਣ ਭਰਾ ਹੈਗੇ ਆ, ਜਿੰਨੇ ਵੀ ਆਉਂਦੇ ਆ, ਲਾਈਕ ਕਰਕੇ ਵੀ ਚਲੇ ਜਾਂਦੇ, ਬਾਤਾਂ ਦਾ ਨਹੀਂ ਵੀ ਕਿਸੇ ਨੂੰ ਜਵਾਬ ਦਾ ਪਤਾ ਲੱਗਦਾ, ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ।
ਤੇ ਸਾਨੂੰ ਚੰਗਾ ਲੱਗਦਾ ਹੈ ਤੁਹਾਡੇ ਕਮੈਂਟ, ਤੁਹਾਡੀਆਂ ਗੱਲਾਂ ਬਾਤਾਂ, ਤੁਹਾਡੇ ਜਵਾਬ ਸਾਨੂੰ ਬਹੁਤ ਚੰਗੇ ਲੱਗਦੇ ਆ।
ਹਾਂਜੀ। ਚਾਹੇ ਸਾਡੇ ਕੋਲ ਟਾਈਮ ਕਈ ਵਾਰੀ ਹੁੰਦਾ, ਕਈ ਵਾਰੀ ਨਹੀਂ ਵੀ ਹੁੰਦਾ, ਪਰ ਫਿਰ ਵੀ ਸਾਨੂੰ ਤੁਹਾਡਾ ਕਰਕੇ ਇਹ ਪ੍ਰੋਗਰਾਮ ਬਣਾਉਣਾ ਹੀ ਪੈਂਦਾ, ਕਿਉਂਕਿ ਸਾਡੇ ਭੈਣ ਭਰਾ ਗੁੱਸੇ ਹੋ ਜਾਣਗੇ ਸਾਡੇ ਨਾਲ।
ਤੇ ਸਹੀ ਗੱਲ
ਹਾਂਜੀ।
ਤੁਹਾਡਾ, ਜੇ ਕੋਈ ਲਾਈਕ ਕਰ ਦੇਣਾ ਸਾਡੇ ਲਈ ਉਹ ਲਾਈਕ ਲੱਖਾਂ ਦਾ ਹੈ, ਤੇ ਜੇ ਕੋਈ ਕਮੈਂਟ ਕਰ ਦਿੰਦਾ ਉਹ ਸਾਡੇ ਲਈ ਕਰੋੜਾਂ ਦਾ ਹੈ, ਹਨਾ।
ਬਿਲਕੁਲ। ਸਹੀ ਗੱਲ ਆ।
ਸਾਨੂੰ ਬਹੁਤ ਚੰਗਾ ਲੱਗਦਾ।
ਹਾਂਜੀ, ਸਾਰਿਆਂ ਦਾ thank you ਹੈ ਜੀ ਇਸ ਕਰਕੇ ਬਹੁਤ ਬਹੁਤ।
thank you ਹੈ ਜੀ ਸਾਰਿਆਂ ਦਾ, ਬਹੁਤ ਬਹੁਤ thank you ਆ, welcome ਆ, ਧੰਨਵਾਦ ਆ।
ਬਿਲਕੁਲ।
ਸੋ ਠੰਡ ਬਹੁਤ ਵੱਧ ਗਈ ਆ, ਹਨਾ, ਠੰਡ ਬਹੁਤ ਹੋ ਗਈ ਆ, ਧੁੰਦ ਪੈਣ ਲੱਗ ਪਈ ਆ।
ਬਹੁਤ, ਹੁਣ ਤਾਂ ਧੁੰਦ ਬਹੁਤ ਪਈ ਅੱਜ।
ਆਪਣੇ ਆਪ ਨੂੰ ਬਚਾਓ ਠੰਡ ਤੋਂ ਤੇ ਘਰ ਪਿੰਨੀਆਂ ਖਾਓ, ਡਾਕਟਰ ਦੱਸਦੇ ਨਾ ਖਾਓ, ਪਰ ਫੇਰ ਵੀ ਚੋਰੀ ਚੋਰੀ ਖਾਈ ਚੱਲੋ, ਫਿਰ ਕੀ, ਹਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਸਾਰਾ ਕੁਝ ਡਾਕਟਰ ਨੂੰ।
ਹਾਂਜੀ। ਤੇ ਪਿੰਨੀਆਂ ਖਾਓ ਆਲਸੀ ਦੀਆਂ ਬਣਾ ਕੇ, ਡਾਕਟਰਾਂ ਦੇ ਨਾ ਜਾਓ, ਪਰ ਚੋਰੀ ਚੋਰੀ ਖਾਓ। ਹਾਂਜੀ, ਤੇ ਨਾਲੇ ਚਾਹ ਜਿਹੜੀ ਹੈ ਨਾ, ਬੀਬੀਆਂ ਨੂੰ ਤਾਂ ਚਾਹ ਹੀ ਨਹੀਂ ਛੱਡਦੀ, ਹਨਾ।
ਹੂੰ
ਬੀਬੀਆਂ ਤਾਂ ਸਾਰਾ ਦਿਨ ਲੁੱਕ ਲੁੱਕ ਕੇ ਪੀਂਦੀਆਂ ਵੀ ਕਿਤੇ ਦੇਖ ਹੀ ਨਾ ਲਵੇ ਕੋਈ, ਪਤੀਲਾ ਧਰਿਆ ਹੀ ਰਹਿੰਦਾ ਵਾ ਚੁੱਲ੍ਹੇ ਤੇ।
ਹੂੰ ਹਾਂ,
ਅੱਗੇ ਚੁੱਲ੍ਹੇ ਤੇ ਧਰਿਆ ਰਹਿੰਦਾ ਸੀ, ਹੁਣ ਗੈਸ ਤੇ ਰੱਖਿਆ ਹੁੰਦਾ ਨਾ।
ਸਹੀ ਗੱਲ ਹੈ, ਸਹੀ ਗੱਲ।
ਫਰਕ ਇੰਨਾ ਕੀ ਆ, ਬਸ ਚਾਹ ਇਹ ਛੱਡਦੀ ਨਹੀਂ। ਕੀ ਕਰੀਏ, ਕੀ ਕਰੀਏ ਇਹਦਾ ਇਲਾਜ, ਹਨਾ।
ਸਹੀ ਗੱਲ, ਇਹ ਨਹੀਂ ਛੱਡਦੀ। 2 ਕੱਪ ਸਾਹਮਣੇ ਪੀ ਲੈਣੇ ਆ, 3 ਕੱਪ ਚੋਰੀ ਪੀ ਲੈਣੇ ਆ, ਤੇ ਹੋਰ ਫਿਰ ਕੰਮ ਖਰਾਬ ਹੀ ਆ ਨਾ।
ਚੋਰੀ ਵੀ ਲੈਣਾ। ਸਹੀ ਗੱਲ ਆ, ਕਿੱਥੇ ਸਾਨੂੰ ਦੇ ਗਏ ਇਹ ਅਮਲ ਲੱਗਾ ਅਮਲੀਆਂ ਵਾਲਾ।
ਹਾਂ, ਤੇ ਕਹੀ ਜਾਣਾ ਮੈਂ ਤਾਂ ਅੱਜ ਪੀਤੀ ਨਹੀਂ ਚਾਹ, ਹਨਾ, ਆਹ ਗੋਰੇ ਦੇਗਾ ਚਾਹ।
ਹੈ ਨਾ। ਤੇ ਪਹਿਲਾਂ ਤਾਂ ਲੋਕ ਲੱਸੀ ਪੀਂਦੇ ਹੁੰਦੇ ਸੀ।
ਹਾਂਜੀ, ਹਾਂਜੀ ਹਾਂਜੀ।
ਪਹਿਲਾਂ ਤੁਸੀਂ ਪੁਰਾਣੇ ਟਾਈਮ 'ਚ ਪਿੱਛੇ ਜਾਓ, ਦੇਖੋ, ਪੁੱਛੋ ਬਜ਼ੁਰਗਾਂ ਨੂੰ, ਉਹ ਲੱਸੀ ਪੀਂਦੇ ਹੁੰਦੇ ਸੀ।
ਸਹੀ ਗੱਲ ਆ।
ਤੇ ਬਹੁਤ ਵਧੀਆ ਸੀਗਾ ਸਾਰਾ ਕੁਝ। ਤੇ ਉਦੋਂ ਜਦੋਂ ਠੰਡ ਵੀ ਹੁੰਦੀ ਸੀ ਤੇ ਘਰਾਂ 'ਚ, ਹੁਣ ਤਾਂ ਲੋਕਾਂ ਨੇ ਹੀਟਰ ਹੂਟਰ ਲੈ ਆਂਦੇ ਆ, ਹੈ ਨਾ?
ਇੱਦਾਂ ਹੀ ਸੀ। ਹਾਂਜੀ, ਹਾਂ।
ਆਹ ਮਤਲਬ ਆਹ ਗਰਮ ਹਵਾ ਵਾਲੇ ਹੀਟਰ ਵੀ ਆ ਗਏ ਆ, ਹੋਰ ਵੀ ਆ ਗਏ ਆ।
ਹਾਂਜੀ ਹਾਂਜੀ।
ਤੇ ਪਹਿਲਾਂ ਕਿੱਥੇ ਸੀਗਾ, ਹੈ ਨਾ?
ਪਹਿਲਾਂ ਨਹੀਂ ਸੀ ਹੁੰਦਾ ਕੁਛ ਵੀ, ਹਾਂ।
ਗੀਠੀਆਂ ਗੁੱਠੀਆਂ ਹੁੰਦੀਆਂ ਸੀ, ਵਾਲ ਸੇਕ ਸੂਕ ਲੈਣੀਆਂ, ਉਹੀ ਅੰਦਰ ਰੱਖ ਲੈਣੀਆਂ।
ਹਾਂਜੀ, ਉਹੀ ਮੁੜ ਕੇ ਅੰਦਰ ਰੱਖ ਲੈਣੇ ਕੋਲੇ, ਹਨਾ? ਕਈਆਂ ਨੇ ਕੜਾਹੀ 'ਚ ਪਾ ਕੇ ਰੱਖ ਲੈਣੇ, ਕਈਆਂ ਨੇ ਗਿੱਠੀ ਅੰਦਰ ਲੈ ਆਉਣੀ ਚੱਕ ਕੇ।
ਹਾਂ, ਤੇ ਇੱਦਾਂ ਹੀ ਆ।
ਹਾਂ,
ਉਦੋਂ ਖੇਡਣ ਮੱਲਣ ਦਾ ਵੀ ਅਲੱਗ ਬੜਾ ਹੁੰਦਾ ਸੀ ਸ਼ੌਂਕ, ਹੈ ਨਾ?
ਹੁੰਦਾ ਸੀ, ਹਾਂਜੀ, ਹਾਂ।
ਤੇ ਬਾਹਰ ਹੀ ਸਾਰੇ ਜਾਂਦੇ ਹੁੰਦੇ ਸੀ। ਦੋ ਨੰਬਰ ਹੁਣ ਤਾਂ ਘਰ ਤੇ ਟੋਇਲਟਾਂ ਬਣ ਗਈਆਂ ਨਾ, ਸਾਰਾ ਕੁਝ ਬਣ ਗਿਆ।
ਹਾਂਜੀ ਹਾਂਜੀ, ਹਾਂ, ਸਹੀ ਗੱਲ ਆ।
ਹਾਂ, ਅਸੀਂ ਖੱਤਿਆਂ 'ਚ ਜਾਣਾ ਤਾਂ ਉੱਧਰ ਸਾਡੇ ਲਾਗੇ ਆ, ਇੱਧਰ ਲਾਈਨ ਹੁੰਦੀ ਆ, ਰੇਲਵੇ ਲਾਈਨ ਹੈਗੀ ਆ, ਹੈ ਨਾ?
ਹਾਂ, ਅੱਛਾ। ਰੇਲਵੇ ਲਾਈਨ ਹੈਗੀ ਆ। ਹਾਂਜੀ ਹਾਂਜੀ, ਹਾਂ।
ਤੇ ਬਸ ਉੱਥੇ ਜਾਣਾ ਅਸੀਂ ਪਹਿਲਾਂ, ਬਾਹਰ ਬੂਰ ਜਾਣਾ, ਤੇ ਮੁੜ ਕੇ ਜਦੋਂ ਉਹ ਟ੍ਰੇਨ ਆਉਣੀ ਹੈ ਨਾ, ਤੇ ਅਸੀਂ ਉਹ ਜੁੱਤੀਆਂ ਲਾਹ ਕੇ ਸਾਰਿਆਂ ਨੂੰ ਦਿਖਾਉਣੀਆਂ ਟ੍ਰੇਨ 'ਚ ਜਿੰਨੇ ਬੈਠੇ।
ਹਾਂ ਹਾਂ। ਅੱਛਾ ਅੱਛਾ।
ਆਹੋ, ਅਸੀਂ ਉੱਥੇ ਹੋਰ ਉਹਨਾਂ ਨੂੰ ਜੁੱਤੀਆਂ ਇੱਦਾਂ ਇੱਦਾਂ ਦਿਖਾਉਣੀਆਂ।
ਮਤਲਬ ਉਦੋਂ ਕੁਛ ਹੋਰ ਹੈ ਵੀ ਨਹੀਂ ਸੀ ਨਾ ਖੇਡਣ ਨੂੰ, ਨਾ ਕੋਈ ਤਕਨੀਕ ਸੀ ਨਵੀਂ, ਕੋਈ ਟੈਕਨੋਲੋਜੀ ਨਹੀਂ ਸੀ।
ਉਹੀ ਖੇਡਣ ਨੂੰ ਸੀਗਾ। ਹੂੰ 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 ਆਹੋ।
ਆਹੀ ਗੇਮਾਂ ਖੇਡਾਂ ਜੋ ਵੀ ਹੁੰਦੇ ਇਲਤਾਂ ਪਿਲਤਾਂ, ਆਹੀ ਹੁੰਦਾ ਸੀ ਸਭ ਕੁਛ।
ਹੂੰ। ਫਿਰ ਜੁੱਤੀਆਂ ਦਿਖਾ ਕੇ ਨਾ ਦੌੜਨਾ ਵੀ ਇੱਦਾਂ ਘਰ ਨੂੰ ਜਿੱਦਾਂ ਟ੍ਰੇਨ ਰੁਕ ਚੱਲੀ ਹੁੰਦੀ ਹੈ।
ਹਾਂ, ਮਗਰ ਮਗਰ ਆ ਜਾਣਾ ਹੁੰਦਾ ਨਾ।
ਤੇ ਬੜਾ ਵਧੀਆ ਸੀਗਾ ਸਾਰਾ ਕੁਛ ਹੀ, ਬਹੁਤ ਵਧੀਆ ਲੱਗਦਾ ਹੁੰਦਾ ਸੀਗਾ।
ਹਾਂਜੀ ਹਾਂਜੀ, ਇੱਦਾਂ ਹੀ ਆ।
ਮਾਹੌਲ ਵਧੀਆ ਸੀ। ਰਜਾਈਆਂ 'ਚ ਸ਼ਾਮ ਨੂੰ ਟਾਈਮ ਨਾਲ ਵੜ ਜਾਂਦੇ ਹੁੰਦੇ ਸੀ ਠੰਡ 'ਚ।
ਹਾਂਜੀ ਹਾਂਜੀ, ਹਾਂ।
ਤਕਰੀਬਨ ਰੋਟੀ ਪਾਣੀ ਦਾ ਕੰਮ 6 ਵਜੇ ਤੇ ਨਿਬੇੜ ਲੈਂਦੇ ਹੁੰਦੇ ਸੀ, 6 ਵਜੇ ਕੀ 5 ਵਜੇ ਨਿਬੇੜ ਲੈਂਦੇ ਸਾਰਾ ਕੰਮ।
ਉਹੀ ਵੀ ਅੱਗੇ ਦੇਖਦੇ ਹੁੰਦੇ ਸੀ ਵੀ ਹਨੇਰਾ ਹੋ ਗਿਆ ਆ ਤੇ ਰੋਟੀ ਪਾਣੀ ਖਾ ਲਓ ਤੇ ਕੰਮ ਨਿਬੇੜ ਕੇ ਚਲੋ ਰਜਾਈਆਂ 'ਚ ਵੜ ਜਾਓ, ਹਨਾ?
ਹੂੰ।
ਤੇ ਇਹੀ ਹੁੰਦਾ ਸੀ ਤੇ ਸਵੇਰ ਨੂੰ ਟਾਈਮ ਨਾਲ ਹੀ ਉੱਠ ਜਾਣਾ ਸਾਰਿਆਂ ਨੇ, ਹਨਾ?
ਹਾਂ।
ਤਾਂ ਤਕਰੀਬਨ ਬੀਬੀਆਂ ਜਲਦੀ ਉੱਠ ਜਾਂਦੀਆਂ ਹੁੰਦੀਆਂ ਸੀ, ਕਹਿਣਾ ਮੱਝਾਂ ਚੋਣੀਆਂ ਆ, ਗੋਹੇ ਗਾਏ ਚੱਕਣੇ ਆ, ਪੱਠੇ ਪਾਉਣੇ ਪਸ਼ੂਆਂ ਨੂੰ, ਤਾਂ ਫੇਰ ਜਲਦੀ ਜਲਦੀ ਉੱਠ ਜਾਣਾ ਹਨੇਰੇ ਹਨੇਰੇ, ਤਾਂ ਸੌਂ ਵੀ ਜਲਦੀ ਜਾਣਾ ਟਾਈਮ ਨਾਲ।
ਹੂੰ ਹੂੰ।
ਤਾਂ ਹੁਣ ਤਾਂ ਰਾਤ ਨੂੰ ਸੌਂਦਾ ਵੀ ਨਹੀਂ ਕੋਈ 10-11 ਵਜੇ ਤੋਂ ਪਹਿਲਾਂ, ਤਾਂ ਸਵੇਰ ਨੂੰ ਉੱਠਦਾ ਵੀ ਨਹੀਂ ਕੋਈ ਜੇ ਦੇਖੀਏ ਸਵੇਰ ਨੂੰ ਟਾਈਮ ਨਾਲ, ਹਨਾ?
ਸਹੀ ਗੱਲ ਆ, ਕੋਈ ਉੱਠਦਾ ਵੀ ਨਹੀਂ ਗਾ। ਉਦੋਂ ਜਿਹੜੀਆਂ ਉਦੋਂ ਦੀਆਂ ਬੀਬੀਆਂ ਸੀ ਨਾ, ਉਹ ਜਲਦੀ ਸੌਂ ਜਾਂਦੀਆਂ ਸੀ ਤੇ ਜਲਦੀ ਉੱਠਦੀਆਂ ਵੀ ਸੀ।
ਉੱਠਦੀਆਂ ਵੀ ਸੀਗੀਆਂ।
ਜਿਹੜੀਆਂ ਅੱਜ ਕੱਲ੍ਹ ਦੀਆਂ ਬੀਬੀਆਂ, ਇਹ ਨਾ ਜਲਦੀ ਸੌਂਦੀਆਂ ਨਾ ਉੱਠਦੀਆਂ ਮੁੜ ਕੇ।
ਸੌਂਦੀਆਂ ਤੇ ਨਾ ਉੱਠਦੀਆਂ। ਇਹ ਮੋਬਾਇਲ ਨਹੀਂ ਨਾ ਜਾਨ ਛੱਡਦੇ।
ਇਹ ਮੁੜ ਕੇ ਬੜਾ ਪੰਗਾ ਆ।
ਇਹ ਵੀ ਸਹੀ ਗੱਲ ਆ।
ਤੇ ਠੀਕ ਆ, ਉਹ ਕਰਦੇ ਸੀ।
ਇਹ ਵੀ ਇੱਕ ਪਰੇਸ਼ਾਨੀ ਬਣੀ ਪਈ ਘਰਾਂ ਦੇ ਵਿੱਚ, ਹਨਾ?
ਹੂੰ ਹੂੰ। ਉਦੋਂ ਕੋਈ ਸਾਧਨ ਨਹੀਂ ਸੀ ਮੋਬਾਇਲ ਦਾ ਕੁਛ, ਆਰਾਮ ਨਾਲ ਆਪਣਾ ਕੰਮ ਕੀਤਾ ਤੇ ਸੌਂ ਗਏ।
ਹੂੰ। ਸਹੀ ਗੱਲ ਆ। ਹਾਂਜੀ, ਹਾਂ।
ਉਹਨਾਂ ਨੂੰ ਹੁੰਦਾ ਸੀ ਸਵੇਰੇ ਜਲਦੀ ਉੱਠਣਾ, ਹੈ ਨਾ?
ਹਾਂਜੀ, ਹਾਂ।
ਧਾਰਾਂ ਚੋਣੀਆਂ, ਧਾਰਾਂ ਚੋਣੀਆਂ, ਕਿਸੇ ਨੇ ਦੁੱਧ ਰਿੜਕਣਾ, ਹੈ ਨਾ?
ਟੈਲੀਵਿਜ਼ਨ ਵੀ ਨਹੀਂ ਸੀ ਹੁੰਦੇ ਉਦੋਂ, ਹਨਾ? ਟੀਵੀ 'ਚ।
ਸਾਰਾ ਇਹੀ ਇੱਕ ਆਰ ਹੁੰਦਾ ਸੀ, ਬਹੁਤ ਵਧੀਆ।
ਹਾਂਜੀ ਹਾਂਜੀ। ਆਰ ਹੁੰਦਾ ਸੀ। ਅੱਗੇ ਘਰ ਬਣਾਉਂਦੀਆਂ ਹੁੰਦੀਆਂ ਸੀ, ਦਹੀਂ ਵੀ ਆਪ ਜਮਾਉਣੇ, ਕਾੜਨਿਆਂ 'ਚ ਦੁੱਧ ਰੱਖਣੇ ਤੱਤੇ, ਕਿੰਨੇ ਕੰਮ ਹੁੰਦੇ ਸੀ ਘਰਾਂ ਦੇ ਵਿੱਚ, ਹਨਾ?
ਹੂੰ। ਬਹੁਤ ਕੰਮ ਹੁੰਦੇ ਸੀ।
ਤਾਂ ਸਾਰਾ ਕੰਮ ਆਪ ਹੀ ਕਰਦੀਆਂ ਸੀ ਬੀਬੀਆਂ। ਹੁਣ ਤਾਂ ਫਿਰ ਕੰਮ ਵਾਲੀਆਂ ਵੀ ਲਾ ਲਈਦੀਆਂ ਆ, ਤਾਂ ਵੀ ਕਹਿੰਦੇ ਹਾਏ ਰੱਬਾ ਕੰਮ ਬਹੁਤ ਆ, ਕੰਮ ਬਹੁਤ ਆ।
ਹੂੰ ਹੂੰ। ਸਹੀ ਗੱਲ ਹੈ।
ਕੰਮ ਕਾਹਤੋਂ ਜ਼ਿਆਦਾ ਕਿਉਂ ਹੋ ਗਿਆ? ਕਿਉਂਕਿ ਅਸੀਂ ਆਪ ਨਹੀਂ ਕਰਦੇ ਉਹ ਕੰਮ ਜਿਹੜੇ ਆਪਾਂ ਕਿਸੇ ਤੋਂ ਕਰਾਉਂਦੇ ਹਾਂ, ਆਪਾਂ ਮੋਬਾਈਲਾਂ 'ਚ ਵੜੇ ਰਹਿੰਦੇ ਹਾਂ। ਕੁਛ ਜਿਹੜੀ ਲੋੜ ਵਾਲੀ ਚੀਜ਼ ਆ ਦੇਖ ਲਓ, ਮਾੜੀ ਮੋਟੀ ਹੈਗੀ, ਕੁਛ ਵਾਧੂ ਫਾਲਤੂ ਤਾਂ ਐਵੇਂ ਦਿਮਾਗ ਖਰਾਬ ਕਰਨ ਵਾਲੀ ਗੱਲ।
ਹੂੰ। ਤੋ ਠੰਡ ਤੋਂ ਬਸ ਬਚੋ, ਇਹ ਤੁਹਾਨੂੰ ਦੱਸਿਆ ਹੈ ਤਰੀਕਾ ਬਚਣ ਦਾ, ਪਿੰਨੀਆਂ ਬਣਾਓ।
ਹਾਂਜੀ।
ਹੋਰ ਜੋ ਅੱਗ ਕਿੱਦਾਂ ਸੇਕਣੀ ਆ, ਹੁਣ ਅੱਗ ਬਾਹਰ ਬਹਿ ਕੇ ਸੇਕੋ, ਉਹਦਾ ਨਜ਼ਾਰਾ ਹੀ ਅਲੱਗ ਆ।
ਅੱਗ ਕਿੱਦਾਂ ਸੇਕਣੀ ਆ? ਅੱਗ ਬਾਹਰ ਬਹਿ ਕੇ ਸੇਕੋ।
ਜਿੱਦਾਂ ਆਪਾਂ ਅੱਗੇ ਸੇਕਦੇ ਹੁੰਦੇ ਸੀ ਧੂਣੀ ਬਾਲ ਕੇ ਜਾਂ ਕੜਾਹੀਏ 'ਚ ਜਾਂ ਅੰਗੀਠੀ 'ਚ ਅੱਗ ਬਾਲਣੀ, ਤੇ ਬਾਹਰ ਜਾਂ ਮੇਨ ਹੁੰਦਾ ਸੀ ਚੁੱਲ੍ਹਾ, ਚੁੱਲ੍ਹੇ ਦੇ ਮੂਹਰੇ ਬਹਿ ਕੇ ਸਾਰਿਆਂ ਰੋਟੀ ਖਾਣੀ, ਨਾਲੇ ਅੱਗ ਸੇਕਣੀ, ਬੜਾ ਆਨੰਦ ਹੁੰਦਾ ਸੀ।
ਉਹਦਾ ਨਜ਼ਾਰਾ ਹੀ ਅਲੱਗ ਆ। ਹਾਂਜੀ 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 ਹਾਂਜੀ। ਚੁੱਲ੍ਹਾ, ਹਾਂ। ਸਹੀ ਗੱਲ ਹੈ, ਬਿਲਕੁਲ।
ਉੱਥੋਂ ਉੱਠਣ ਨੂੰ ਦਿਲ ਨਹੀਂ ਸੀ ਕਰਦਾ, ਹੈ ਨਾ।
ਨਹੀਂ ਸੀ ਦਿਲ ਕਰਦਾ, ਹਾਂ।
ਤੇ ਹੁਣ ਆਪਾਂ ਅੱਗ ਪੱਧਰੇ ਹੁੰਦੇ ਸੀ, ਚੁੱਲ੍ਹਾ ਹੋਣਾ।
ਉਦੋਂ ਪੱਧਰੇ ਹੀ ਹੁੰਦੇ ਸੀ ਚੌਂਕੇ ਵੀ, ਬਾਹਰ ਚੌਂਕਾ ਹੁੰਦਾ ਸੀ, ਉੱਥੇ ਹੀ ਚੁੱਲ੍ਹਾ ਹੋਣਾ, ਉੱਤੇ ਕੋਈ ਸ਼ੈੱਡ should ਨਹੀਂ ਸੀ ਹੁੰਦੀ, ਕੁਛ ਨਹੀਂ ਸੀ ਹੁੰਦਾ, ਤੇ ਉੱਥੇ ਹੀ ਬੈਠੇ ਰਹਿਣਾ, ਕੋਲ ਚੁੱਲ੍ਹੇ ਦੇ ਲਾਗੇ ਬੈਠੇ ਰਹਿਣਾ ਠੰਡ ਦੇ ਵਿੱਚ, ਉੱਥੇ ਨਿੱਘ ਬੜਾ ਹੁੰਦਾ ਸੀ, ਹੈ ਨਾ।
ਹੂੰ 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 ਉੱਥੇ ਨਿੱਘ ਹੁੰਦਾ ਸੀ, ਉੱਥੇ ਰੋਟੀ ਖਾ ਲੈਣੀ।
ਉੱਥੇ ਰੋਟੀ ਖਾ ਲੈਣੀ ਬਹਿ ਕੇ, ਤੇ ਜਿੱਦਣ ਕਿਤੇ ਸਾਗ ਬਣਿਆ ਹੋਣਾ ਫਿਰ ਤਾਂ ਨਜ਼ਾਰਾ ਹੀ ਆ ਜਾਣਾ, ਹੈ ਨਾ।
ਹੂੰ ਉਹ ਚੁੱਲ੍ਹੇ ਦੇ ਮੂਹਰੇ ਜਿਹੜੇ ਕਹਿੰਦੇ ਰੋਟੀ ਖਾਣੀ ਨਾ ਤੁਸੀਂ ਥੱਲੇ ਬਹਿ ਕੇ, ਉਹ ਬਰਕਤ ਬਹੁਤ ਹੁੰਦੀ ਸੀ।
ਹਾਂਜੀ, ਸਹੀ ਗੱਲ ਆ।
ਤੇ ਹੁਣ ਆਪਾਂ ਜੁੱਤੀਆਂ ਸਮੇਤ ਹੀ ਵੜ ਜਾਂਦੇ ਆ ਆਪਣੀ ਕਿਚਨ 'ਚ, ਡਾਈਨਿੰਗ ਟੇਬਲ ਲੱਗੇ ਉੱਥੇ, ਉੱਧਰ ਬੂਟ ਪਾਏ ਹੁੰਦੇ, ਚੱਪਲਾਂ ਪਾਈਆਂ ਹੁੰਦੀਆਂ ਤੇ ਆਪਾਂ ਰੋਟੀ ਖਾਣ ਡਏ ਹੁੰਦੇ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਆ। ਹੂੰ।
ਤੇ ਕਿਚਨ ਤਾਂ ਕਹਿੰਦੇ ਤੁਸੀਂ ਉਹ ਜਦੋਂ ਕਿਚਨ ਸੀ, ਆਪਾਂ ਜੁੱਤੀ ਲਾਹ ਕੇ ਤੇ ਬੋਰੀ ਵਿਛਾ ਕੇ ਬਹਿ ਜਾਂਦਾ ਹੁੰਦਾ ਸੀ, ਤੇ ਉਹਦੇ ਨਾਲ ਬਰਕਤ ਬਹੁਤ ਸੀਗੀ, ਹਨਾ।
ਬੋਰੀ ਵਿਛਾ ਕੇ ਬਹਿ ਜਾਈਦਾ ਸੀ, ਬਹਿ ਜਾਈਦਾ ਸੀ, ਹਾਂਜੀ। ਹਾਂ, ਸਹੀ ਗੱਲ ਆ।
ਇਹ ਫਰਕ ਪੈਂਦਾ ਕਿਚਨ ਦੇ ਵਿੱਚ ਵੀ, ਕਹਿੰਦੇ ਨੰਗੇ ਪੈਰੀਂ ਤੁਸੀਂ ਜਾਓ ਤੇ ਬਹੁਤ ਫਾਇਦੇਮੰਦ ਆ, ਬਹੁਤ ਬਰਕਤ ਆ ਉਹਦੇ ਨਾਲ।
ਇੱਦਾਂ ਹੀ ਸੀ। ਹਾਂਜੀ ਹਾਂਜੀ, ਬਿਲਕੁਲ। ਅਸੀਂ ਕਿ ਨਿਆਣਿਆਂ ਨੇ ਮੰਜੇ ਤੇ ਬਹਿ ਕੇ ਲੱਤਾਂ ਹਿਲਾਈ ਜਾਣੀਆਂ ਐਵੇਂ, ਹੈ ਨਾ, ਹਿਲਾਈ ਜਾਣੀਆਂ, ਹਿਲਾਈ ਜਾਣੀਆਂ।
ਹੂੰ
ਬੀਬੀਆਂ ਨੇ ਫਿਰ ਕਹਿਣਾ ਹਟਦੇ ਕਿ ਨਹੀਂ ਲੱਤਾਂ ਹਿਲਾਉਣੋਂ, ਇਹ ਚੰਗੀਆਂ ਨਹੀਂ ਹੁੰਦੀਆਂ, ਜ਼ਹਿਮਤ ਹੁੰਦੀ ਆ ਇਹ, ਹੈ ਨਾ।
ਹਟਦੇ ਨਹੀਂ। ਹੂੰ ਹੂੰ
ਇੱਦਾਂ ਕਹਿ ਕੇ ਰੋਕ ਦੇਣਾ, ਤਾਂ ਪਤਾ ਵੀ ਨਹੀਂ ਸੀ ਹੁੰਦਾ ਵੀ ਇਹ ਕਾਹਤੋਂ ਕਹਿੰਦੀਆਂ ਆ, ਇਹ ਜ਼ਹਿਮਤ ਕੀ ਹੁੰਦੀ ਆ, ਹੈ ਨਾ।
ਹੂੰ ਪਰ ਉਹ ਗੱਲ ਅੱਜ ਤਾਈਂ ਦੱਸੀ ਨਹੀਂ ਵੀ ਇਹ ਲੱਤਾਂ ਕਿਉਂ ਨਹੀਂ ਹਟਾਉਣੀਆਂ, ਸਾਨੂੰ ਵੀ ਨਹੀਂ ਪਤਾ।
ਇਹ ਕਿਉਂ ਨਹੀਂ
ਉਹ ਇੱਦਾਂ ਹੀ ਕਹੀ ਲੱਤਾਂ ਨਹੀਂ ਹਿਲਾਈਦੀਆਂ, ਚਲੋ ਜੀ ਠੀਕ ਹੈ, ਹਨਾ।
ਲੱਤਾਂ ਨਹੀਂ ਹਿਲਾਈਦੀਆਂ, ਪਰ ਇਹ ਨਹੀਂ ਦੱਸਿਆ ਕਿਸੇ ਨੇ ਵੀ ਕਿਉਂ ਨਹੀਂ ਹਿਲਾਈਦੀਆਂ, ਹੈ ਨਾ, ਰੀਜ਼ਨ ਕੋਈ ਨਹੀਂ ਦੱਸਿਆ ਸਾਨੂੰ।
ਹਾਂ, ਕਿਉਂ ਨਹੀਂ ਹਿਲਾਈਦੀਆਂ ਇਹ ਨਹੀਂ ਪਤਾ। ਹਾਂ, ਇੱਦਾਂ ਹੀ ਆ, ਤੇ ਪਤਾ ਨਹੀਂ ਹੁਣ।
ਹਾਂ, ਕਹਿਣਾ ਚੌਂਕੜੀ ਮਾਰ ਕੇ ਬਹਿ ਕੇ ਰੋਟੀ ਖਾਓ, ਪਰ ਇਹਦਾ ਪਤਾ ਹੁਣ ਲੱਗਾ ਆ ਵੀ ਵਾਕਈ ਚੌਂਕੜੀ ਮਾਰ ਕੇ ਬਹਿ ਕੇ ਰੋਟੀ ਖਾਣ ਨਾਲ ਕਹਿੰਦੇ ਇੱਕ ਤਾਂ ਤੁਹਾਡਾ ਪੇਟ ਇੱਕਦਮ ਸਹੀ ਰਹਿੰਦਾ ਆ, ਹੈ ਨਾ।
ਹੂੰ ਹੂੰ
ਤਾਂ ਇਹ ਇੱਕ ਜਿਹੜੀ ਚੌਂਕੜੀ ਆ ਨਾ, ਇਹ ਵੀ ਮਾਰਨੀ ਬੜੀ ਔਖੀ ਆ, ਹੁਣ ਤਾਂ ਲੋਕੀ ਮਾਰ ਹੀ ਨਹੀਂ ਸਕਦੇ।
ਨਹੀਂ ਨਹੀਂ, ਹੁਣ ਪੈਰਾਂ ਭਾਰ ਨਹੀਂ ਬਹਿ ਹੁੰਦਾ।
ਹੁਣ ਜਿਹੜੇ ਕੁਰਸੀਆਂ ਤੇ ਬਹਿਣ ਗਿੱਝ ਗਏ ਨਾ, ਹੁਣ ਨਾ ਪੈਰਾਂ ਭਾਰ ਬਹਿ ਹੁੰਦਾ ਤੇ ਨਾ ਚੌਂਕੜੀ ਮਾਰ ਹੁੰਦੀ ਆ।
ਸਹੀ ਗੱਲ ਹੈ। ਇੱਦਾਂ ਹੀ ਆ,
ਹੁਣ ਇੰਨਾ ਟਾਈਮ ਬਦਲ ਗਿਆ ਦੇਖੋ।
ਬਿਲਕੁਲ ਬਿਲਕੁਲ। ਚਲੋ ਜੀ, ਆਪਣਾ ਖਿਆਲ ਰੱਖਿਓ, ਠੰਡ ਤੋਂ ਬਚੋ ਤੇ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਾਓ, ਹਨਾ।
ਹਾਂਜੀ।
ਤੇ ਡਾਕਟਰਾਂ ਨੂੰ ਬਿਲਕੁਲ ਨਹੀਂ ਦੱਸਣਾ ਅਸੀਂ ਪਿੰਨੀਆਂ ਖਾਧੀਆਂ, ਨਹੀਂ ਤਾਂ ਹੋਰ ਵਹਿਮ 'ਚ ਪੈ ਜਾਓਗੇ, ਚੱਕਰ 'ਚ ਪਾਉਂਦੇ ਡਾਕਟਰ।
ਹਾਂ, ਬਿਲਕੁਲ। ਹਾਂਜੀ ਹਾਂਜੀ, ਹਾਂ, ਨਹੀਂ ਤਾਂ ਕੁਛ ਨਾ ਕੋਈ ਨਾ ਕੋਈ ਕੱਢ ਦੇਣਾ ਉਹਨਾਂ ਨੇ।
ਡਾਕਟਰ ਆਪ ਸਭ ਕੁਝ ਖਾਈ ਜਾਂਦੇ ਆ। ਹਾਂ, ਤੇ ਹੂੰ
ਕਹਿੰਦੇ ਜਿੰਨਾ ਚਿਰ ਡਾਕਟਰ ਲਿਖ ਕੇ ਨਹੀਂ ਦਿੰਦਾ ਨਾ ਕਿ ਪਕੌੜੇ ਨਹੀਂ ਖਾਣੇ, ਉਨਾ ਚਿਰ ਨਹੀਂ ਬੰਦ ਕਰਨੇ, ਇਹ ਹਮੇਸ਼ਾ ਯਾਦ ਰੱਖਣਾ।
ਹੂੰ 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 ਡਾਕਟਰ ਦੱਸਦੇ ਆ, ਪਰ ਫੇਰ ਵੀ ਆਪਾਂ ਕਹਿੰਦੇ ਮੈਂ ਤਾਂ ਇੰਨਾ ਕੁ ਭੁਜਿਆ ਖਾਧਾ, ਮੈਂ ਤਾਂ ਕੁਛ ਖਾਧਾ ਨਹੀਂ, ਮੈਂ ਤਾਂ ਅੱਜ ਮੈਂ ਆ ਬੀਬੀਆਂ ਤੇ ਖਾਂਦੀ ਨਹੀਂ, ਮੈਂ ਅੱਜ ਇੱਕ ਸਮੋਸਾ ਖਾਧਾ ਸਵੇਰੇ, ਹੋਰ ਕੁਛ ਨਹੀਂ, ਹੈ ਨਾ।
ਹਾਂ, ਉੱਥੇ ਡਾਕਟਰ ਦੇ ਜਾ ਕੇ ਇੱਦਾਂ ਹੀ ਕਰਦੀ ਹੁੰਦੀ ਬੀਬੀਆਂ, ਲੈ ਪੁੱਤ ਮੈਂ ਤਾਂ ਇੰਨਾ ਕੁਛ ਖਾਂਦੀ ਨਹੀਂ। ਹਾਂ ਮੈਂ ਤਾਂ ਨਹੀਂ, ਹਾਂ ਮੈਂ ਤਾਂ ਸੱਚੀ ਇੱਕ ਕੱਪ ਚਾਹ ਦਾ ਪੀਤਾ, ਬਸ ਇੰਨਾ ਕੁ ਭੁਜੀਆ ਲਿਆ ਸੀ ਨਾਲ, ਹੋਰ ਤਾਂ ਮੈਂ ਕੁਛ ਰੋਟੀ ਤਾਂ ਮੈਂ ਖਾਧੀ ਨਹੀਂ।
ਹੂੰ ਹਾਂ, ਬਸ ਖਾਧੀ ਨਹੀਂ। ਹਾਂ, ਹੋਰ ਖਾਧੀ ਆ।
ਤੇ ਰੋਟੀ ਖਾਣ ਦੀ ਡਾਕਟਰ ਕਹਿੰਦਾ ਲੋੜ ਕਾਹਲੀ ਆ, ਭੁਜੀਆ ਖਾ ਲਿਆ ਨਾਲ ਤੁਸੀਂ, ਹਨਾ। ਇੱਦਾਂ ਹੀ ਆ ਵੀ ਚਲੋ ਆਪਣੀ ਸਿਹਤ ਦਾ ਵੀ ਖਿਆਲ ਰੱਖੋ।
ਤੇ ਚਲੋ ਐਕਸਰਸਾਈਜ਼ ਵੀ ਕਰੋ ਤੇ ਖਾਓ ਵੀ, ਆਪਣੀ ਸਿਹਤ ਦਾ ਵੀ ਖਿਆਲ ਰੱਖੋ।
ਬਿਲਕੁਲ। ਹਾਂਜੀ
ਤੇ ਜੇ ਸਿਹਤ ਦਾ ਖਿਆਲ ਰੱਖੋਗੇ, ਤੰਦਰੁਸਤ ਰਹੋਗੇ, ਤੇ ਇੱਦਾਂ ਹੀ ਆਪਾਂ ਮਿਲਦੇ ਰਵਾਂਗੇ, ਗੱਲਾਂ ਬਾਤਾਂ ਕਰਦੇ ਰਵਾਂਗੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਇੱਦਾਂ ਹੀ ਹੱਸਦੇ ਖੇਡਦੇ ਆਪਾਂ ਇੱਦਾਂ ਹੀ ਮਿਲਦੇ ਰਵਾਂਗੇ।
ਤੇ ਬਹੁਤ ਵਧੀਆ ਲੱਗਦਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਵਧੀਆ ਲੱਗਾ। ਤੇ ਚਲੋ ਹੁਣ ਆਪਾਂ ਪਾਉਂਦੇ ਹਾਂ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਨਾ ਰੋਟੀ ਖਾਵੇ ਨਾ ਪੈਸੇ ਲਵੇ, ਫਿਰ ਵੀ ਪਹਿਰਾ ਡਟ ਕੇ ਦਵੇ।
ਨਾ ਰੋਟੀ ਖਾਵੇ, ਨਾ ਪੈਸੇ ਲਵੇ, ਫਿਰ ਵੀ ਪਹਿਰਾ ਡਟ ਕੇ ਦੇਵੇ।
ਫਿਰ ਵੀ ਪਹਿਰਾ ਡਟ ਕੇ ਦੇਵੇ।
ਹਾਂ, ਇਹ ਦੇਖ ਲਓ ਹੁਣ ਕੌਣ ਪਹਿਰਾ ਦਿੰਦਾ ਆ ਤੇ ਤੁਸੀਂ ਇਹਦਾ ਜਵਾਬ ਦੇਣਾ ਅਗਲੀ ਵਾਰੀ।
ਹਾਂਜੀ।
ਕਮੈਂਟ ਇੱਦਾਂ ਹੀ ਕਰਦੇ ਰਹੀਓ, ਇੱਦਾਂ ਹੀ ਆਪਾਂ ਮਿਲਦੇ ਰਹੀਏ।
ਹਾਂਜੀ।
ਤੇ ਠੰਡ ਬਹੁਤ ਆ, ਤੇ ਠੰਡ ਤੋਂ ਬਚਾਅ ਰੱਖੋ ਆਪਣਾ।
ਹਾਂਜੀ।
ਤੇ ਓਕੇ ਜੀ, ਆਪਾਂ ਫੇਰ ਮਿਲਦੇ ਆਂ ਅਗਲੇ ਹਫ਼ਤੇ। ਸਾਰਿਆਂ ਨੂੰ
ਸਤਿ ਸ੍ਰੀ ਅਕਾਲ ਜੀ।